ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਸਮੈਸਟਰ ਫੋਰਥ ਪੰਜਾਬੀ ਲਾਜ਼ਮੀ ਦੇ ਜਿਹੜੇ ਕਿ ਆਪਾਂ ਟੌਪਿਕ ਕਰ ਰਹੇ ਹਾਂ। ਸੋ ਟੌਪਿਕ ਨੇ ਆਪਣੇ ਜਿਹੜੇ ਕਿ ਕਵਿਤਾਵਾਂ ਦੇ ਵਿਸ਼ਾ ਵਸਤੂ। ਪਹਿਲਾਂ ਆਪਾਂ ਇੱਕ ਵੀਡੀਓ ਅਪਲੋਡ ਕਰ ਚੁੱਕੇ ਜਿਹਦੇ ਵਿੱਚ ਅਟਕ ਤੇ ਮੁੱਲ ਪਾ ਤੋਂ ਆਪਣਾ ਆਪਾਂ ਕਰ ਚੁੱਕੇ ਹਾਂ। ਹੁਣ ਇਸ ਦੇ ਵਿੱਚ ਆਪਾਂ ਫੇਰ ਪਾਰੋ ਨੇ ਕਿਹਾ ਤੇ ਅੰਬੀ ਦੇ ਬੂਟੇ ਥੱਲੇ ਤੇ ਮਸੀਹਾ, ਇਹ ਤਿੰਨੋਂ ਕਰਾਂਗੇ। ਹਾਂਜੀ, ਫੇਰ ਪਾਰੋ ਨੇ ਕਿਹਾ ਕਵਿਤਾ ਬਾਬਾ ਬਲਵੰਤ ਤੇ ਲਿਖੀ ਹੋਈ ਕਵਿਤਾ। ਇਸ ਕਵਿਤਾ ਵਿੱਚ ਬਾਬਾ ਬਲਵੰਤ ਨੇ ਜਨਤਾ, ਠੀਕ ਹੈ, ਜਨਤਾ ਲੋਕਾਂ ਦੇ ਵਿੱਚ ਚੇਤਨਤਾ ਦੀ ਜਾਗ ਨੂੰ, ਉਸ ਦੀ ਆਜ਼ਾਦੀ ਨੂੰ ਕਾਇਮ ਰੱਖਣ ਵਾਲੀ ਅਤੇ ਉਸ ਦੀ ਹਰ ਪੱਖੋਂ ਰੱਖਿਆ ਕਰਨ ਵਾਲੀ ਇੱਕ ਮਹਾਨ ਸ਼ਕਤੀ ਦੱਸਿਆ। ਅਤੇ ਇਸ ਕਵਿਤਾ ਵਿੱਚ ਸ਼ਿਵ ਜਨਤਾ ਦਾ ਚਿੰਨ੍ਹ ਹੈ। ਸ਼ਿਵ ਕਾਹਦਾ ਚਿੰਨ੍ਹ ਹੈ? ਜਨਤਾ ਦਾ ਚਿੰਨ੍ਹ ਹੈ। ਅਤੇ ਪਾਰੋ ਚੇਤਨਤਾ, ਪਾਰੋ ਕੀ ਹੈ? ਚੇਤਨਤਾ ਦਾ ਚਿੰਨ੍ਹ ਹੈ ਅਤੇ ਸ਼ਿਵ ਜਨਤਾ। ਅਤੇ ਚੇਤਨਤਾ, ਚੇਤਨਾ ਚੇਤਨਾ ਜਨਤਾ ਨੂੰ ਖਬਰਦਾਰ ਕਰਦੀ ਹੈ ਕਿ ਤੇਰੇ ਖੇਤ ਅਤੇ ਤੇਰਾ ਦੇਸ਼ ਗੁਲਾਮ ਹੋਣ ਵਾਲਾ। ਮਤਲਬ ਕਿ ਜਿਹੜੀ ਚੇਤਨਾ ਉਹ ਲੋਕਾਂ ਨੂੰ, ਜਨਤਾ ਮਤਲਬ ਕਿ ਲੋਕਾਂ, ਉਹਨਾਂ ਨੂੰ ਖਬਰਦਾਰ ਕਰਦੀ ਹੈ, ਉਹਨਾਂ ਨੂੰ ਇੱਕ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਇੱਕ ਅਨਾਉਂਸਮੈਂਟ ਕਰਦੀ ਕਿ ਤੇਰਾ ਖੇਤ ਅਤੇ ਤੇਰਾ ਦੇਸ਼ ਆ ਉਹ ਗੁਲਾਮ ਹੋਣ ਵਾਲਾ, ਤੂੰ ਜੀਵਨ ਦੀ ਕਲਾ ਨੂੰ ਚਲਾਉਣ ਲਈ ਜਾਗ, ਉੱਠ, ਜੀਵਨ ਦੀ ਕਲਾ ਨੂੰ ਜਗਾ। ਤੂੰ ਆਤਮਾ ਸੰਬੰਧੀ ਆਤਮ ਵਿਸ਼ਵਾਸ ਵਿੱਚ ਫਸ ਕੇ ਬਥੇਰਾ ਚਿਰ ਆਰਾਮ ਕੀਤਾ, ਹੁਣ ਤੇਰੇ ਪਰਬਤਾਂ ਉੱਪਰ ਦੁਸ਼ਮਣ ਦੀਆਂ ਭਿਆਨਕ ਫੌਜ ਹਥਿਆਰਬੰਦ ਹੋ ਕੇ ਆ ਰਹੀ ਹੈ। ਤੇਰੇ ਸਾਗਰ ਉੱਪਰ ਲਾਲਚੀ ਤੂਫਾਨ ਕਬਜ਼ਾ ਕਰ ਰਹੇ ਨੇ ਅਤੇ ਸਮੁੱਚੀ ਕੌਮ ਖਤਰੇ ਵਿੱਚ ਪੈ ਗਈ ਹੈ। ਤੂੰ ਇੱਕ ਕਲਿਆਣਕਾਰੀ ਸ਼ਕਤੀ ਹੈ, ਇਸ ਲਈ ਸਾਰੀ ਸਥਿਤੀ ਤੋਂ ਖਬਰਦਾਰ ਹੋ। ਤੇਰੇ ਜਾਗਣ ਨਾਲ ਦੇਸ਼ ਦੇ ਦਰਿਆਵਾਂ ਅਤੇ ਮੈਦਾਨਾਂ ਨੂੰ ਖੁਸ਼ੀ ਮਿਲਦੀ ਆ। ਤੈਨੂੰ ਨਾ ਰੱਬ ਦੀ ਭਗਤੀ ਵਿੱਚ ਲੀਨ ਹੋਣਾ ਚਾਹੀਦਾ, ਨਾ ਹੀ ਉਸ ਉੱਪਰ ਡੋਰੀ ਸੁੱਟਣੀ ਚਾਹੀਦੀ ਆ। ਸਾਰੇ ਮਤਲਬ ਕਿ ਆਪਣੀ ਹਿੰਮਤ ਦੇ ਨਾਲ ਕੰਮ ਕਰਨਾ ਚਾਹੀਦਾ। ਸਾਰੀ ਕੌਮ ਦੇ ਦਿਲ ਤੇਰੀ ਆਵਾਜ਼ ਲਈ ਤੜਫਦੇ ਨੇ, ਤੈਨੂੰ ਚੁਕੰਨੇ ਹੋ ਕੇ ਮੁਕਤੀਆਂ ਦਾ ਭੇਤ ਖੋਲ੍ਹ ਦੇਣਾ ਚਾਹੀਦਾ। ਖੁਦ ਪ੍ਰਸਤੀ ਵਿੱਚ ਗਲਤਾਨ ਰਹਿਣਾ ਨਾ ਹੀ ਚੰਗਾ ਹੈ ਅਤੇ ਨਾ ਹੀ ਇਸ ਦੇ ਵਿੱਚ ਕੋਈ ਸ਼ਕਤੀ ਆ। ਤੇਰੇ ਕੁਦਰਤੀ ਭੰਡਾਰਾਂ ਨੂੰ ਵਰਤ ਕੇ ਵਿਦੇਸ਼ੀ ਐਸ਼ਾਂ ਕਰਨਗੇ, ਤੇਰੀ ਮਿਹਨਤ ਦੇ ਲਹੂ ਨੂੰ ਉਹ ਪਾਣੀ ਸਮਝ ਕੇ ਪੀਣਗੇ। ਤੇਰੀ ਰੱਬੀ ਭਗਤੀ ਵਿਅਰਥ ਹੈ, ਵੇਸਟ ਹੈ। ਵਿਦੇਸ਼ੀ ਤੇਰੇ ਸਵਰਗ ਨੂੰ ਨਰਕ ਬਣਾ ਦੇਣਗੇ। ਉਹ ਤੇਰਾ ਬੋਲਣਾ, ਸੋਚਣਾ, ਖੁੱਲ੍ਹਾ ਸ਼ਾਨ ਸ਼ੌਕਤ ਅਤੇ ਖੁਸ਼ਹਾਲੀ ਸਭ ਕੁਝ ਖੋਹ ਲੈਣਗੇ ਅਤੇ ਫਿਰ ਤੇਰਾ ਜਿਉਣਾ ਵੀ ਔਖਾ ਹੋ ਜਾਊਗਾ। ਇਸ ਕਰਕੇ ਤੈਨੂੰ ਖਬਰਦਾਰ ਹੋਣਾ ਚਾਹੀਦਾ। ਚੇਤਨਾ ਦੁਆਰਾ ਐਵੇਂ ਝੰਜੋੜੇ ਜਾਣ 'ਤੇ ਜਨਤਾ ਦੀ ਅੱਖ ਖੁੱਲ੍ਹਦੀ ਆ ਅਤੇ ਜਾਗੀ ਹੋਈ ਚੇਤਨਾ ਚਿਹਰਿਆਂ ਤੋਂ ਹਰ ਇੱਕ ਦਿਲ ਨੂੰ ਪੜ੍ਹ ਸਕਦੀ ਹੈ ਅਤੇ ਜੀਵਨ ਦੇ ਹਰ ਗੁਪਤਾ ਕੰਮ ਦੀ ਜਾਂਚ ਕਰਦੀ ਆ।
ਇਹਨੂੰ ਪਤਾ ਹੈ ਕਿ ਹੋਣੀ ਦੇ ਹਮਲੇ ਦਾ ਉੱਤਰ ਕਿਵੇਂ ਦਿੱਤਾ ਜਾਂਦਾ। ਜੇਕਰ ਹੈਵਾਨ ਦੇ ਵਿੱਚ ਇਹ ਚੇਤਨਾ ਜਾਗ ਪਏ ਤਾਂ ਉਹ ਮਨੁੱਖ ਬਣ ਜਾਂਦਾ ਤੇ ਆਦਮੀ ਆਦਮੀ ਜਿਹੜੇ ਕਿ ਦੇਵਤਾ ਬਣ ਜਾਂਦਾ। ਇਸ ਦੇ ਜਾਗਣ ਨਾਲ ਅਸੰਭਵ ਗੱਲਾਂ ਜਿਹੜੇ ਕਿ ਸੰਭਵ ਹੋ ਜਾਂਦੀਆਂ ਨੇ ਤੇ ਹਰ ਪਾਸੇ ਕ੍ਰਾਂਤੀਆਂ ਦੇ ਤੂਫਾਨ ਚੜ੍ਹ ਪੈਂਦੇ ਨੇ। ਇਸ ਦੇ ਜਾਗਣ ਨਾਲ ਆਲੇ ਦੁਆਲੇ ਵਿੱਚ ਹਨੇਰਾ ਖਤਮ ਹੁੰਦਾ, ਖੁਦਪ੍ਰਸਤੀ ਨਸ਼ਟ ਹੋ ਜਾਂਦੀ ਹੈ ਤੇ ਅਗਲੇ ਜਨਮ ਦੇ ਵਿੱਚ ਮਿਲਣ ਵਾਲੇ ਸੁੱਖਾਂ ਤੋਂ ਵਿਸ਼ਵਾਸ ਉੱਠ ਜਾਂਦਾ। ਰੱਬ ਦੀ ਭਗਤੀ ਮਨੁੱਖਾਂ ਦੀ ਭਗਤੀ ਦੇ ਵਿੱਚ ਬਦਲ ਜਾਂਦੀ ਆ ਤੇ ਮਿਹਨਤੀ ਲੋਕਾਂ ਦੀ ਕਿਸਮਤ ਜਾਗ ਉੱਠਦੀ ਆ। ਚੇਤਨਾ ਦੇ ਜਾਗਣ ਨਾਲ ਬੇਪਰਵਾਹੀ ਖਤਮ ਹੋ ਜਾਂਦੀ ਹੈ ਤੇ ਹਰ ਪਾਸੇ ਜੀਵਨ ਜਾਗ ਉੱਠਦਾ। ਉਸ ਵਿੱਚ ਲੋਕ ਸੇਵਾ ਦਾ ਜਜ਼ਬਾ, ਵਿੱਦਿਆ ਤੇ ਮਹਾਨ ਤਾਕਤਾਂ ਪੈਦਾ ਹੋ ਜਾਂਦੀਆਂ ਨੇ। ਫਿਰ ਉਸਦੇ ਸਾਹਮਣੇ ਕੀ ਕੰਮ ਹੁੰਦੇ ਨੇ? ਹੱਕ ਦੀ ਪ੍ਰਾਪਤੀ ਲਈ ਤੇ ਕਿਰਤ ਦੀ ਰਾਖੀ ਲਈ ਸ਼ੈਤਾਨਾਂ ਦੇ ਵਿਰੁੱਧ ਤਲਵਾਰ ਚੁੱਕਣੀ ਤੇ ਅਸਲ ਇਨਸਾਫ ਪ੍ਰਾਪਤ ਕਰਨਾ। ਇਸ ਤਰ੍ਹਾਂ ਚੇਤਨਾ ਦੀ ਇਹ ਸ਼ਕਤੀ ਜਨਤਾ ਨੂੰ ਸੱਚ ਦਾ ਰਾਹ ਦਿਖਾਉਂਦੀ ਹੈ ਤੇ ਇਹ ਦੋਜ਼ਖ ਨੂੰ ਬਹਿਸ਼ਤ ਵਿੱਚ ਬਦਲਦੀ ਆ। ਤੇ ਇਸ ਦੇ ਜਾਗਦੇ ਰਹਿਣ ਨਾਲ ਕਿਸੇ ਕੌਮ ਦਾ ਦੇਸ਼, ਖੇਤ, ਮਿਹਨਤ ਦੇ ਸਾਗਰ ਕਿਸੇ ਗੈਰ ਦੇ ਕਬਜ਼ੇ ਵਿੱਚ ਨਹੀਂ ਜਾ ਸਕਦੇ। ਅੱਗੇ ਹੈਗਾ ਅੰਬੀ ਦੇ ਬੂਟੇ ਥੱਲੇ। ਹਾਂਜੀ, ਅੰਬੀ ਦੇ ਬੂਟੇ ਥੱਲੇ ਕਵਿਤਾ professor Mohan Singh ਦੀ ਲਿਖੀ ਹੋਈ ਪ੍ਰਸਿੱਧ ਰੋਮਾਂਟਿਕ ਕਵਿਤਾ, ਜਿਸ ਵਿੱਚ ਇੱਕ ਸਿਪਾਹੀ ਦੀ ਪਤਨੀ ਦੀ ਆਪਣੇ ਪਤੀ ਦੇ ਵਿਛੋੜੇ ਦੀ ਤੜਫ ਤੇ ਉਸਦੇ ਨਾਲ ਬਿਤਾਈਆਂ ਸੁਆਦਲੀਆਂ ਘੜੀਆਂ ਨੂੰ ਬਿਆਨ ਕੀਤਾ ਗਿਆ। ਇਸ ਕਵਿਤਾ ਵਿੱਚ ਇੱਕ ਸਿਪਾਹੀ ਦੀ ਪਤਨੀ ਨੂੰ ਵਿਹੜੇ ਵਿੱਚ ਲੱਗੇ ਅੰਬੀ ਦੇ ਬੂਟੇ ਦੇ ਹੇਠਾਂ ਹੇਠ ਬੈਠਣਾ ਸਵਰਗ ਵਰਗਾ ਆਨੰਦ ਆਉਂਦਾ ਤੇ ਪਰੰਤੂ ਪਤੀ ਦੇ ਵਿਛੋੜੇ ਦੇ ਵਿੱਚ ਪਤਨੀ ਨੂੰ ਉਹ ਬੂਟਾ ਬਿਲਕੁਲ ਚੰਗਾ ਨਹੀਂ ਲੱਗਦਾ। ਪਤੀ ਦੇ ਵਿਛੋੜੇ ਦੇ ਦਿਨਾਂ ਵਿੱਚ ਜੇਕਰ ਉਹ ਉਸਦੇ ਹੇਠਾਂ ਬੈਠ ਕੇ ਚਰਖੀ ਕੱ ਕੱਤਣ ਦਾ ਯਤਨ ਕਰਦੀ ਆ, ਕੋਸ਼ਿਸ਼ ਕਰਦੀ ਆ, ਤਾਂ ਕੋਇਲ ਦੀਆਂ ਕੂਕਾਂ ਦੇ ਨਾਲ ਆਈਆਂ ਪਤੀ ਦੀਆਂ ਯਾਦਾਂ ਉਹਨੂੰ ਬੇਚੈਨ ਕਰ ਦਿੰਦੀਆਂ ਨੇ ਤੇ ਚਰਖੀ ਕੱਤਣੀ ਬੰਦ ਕਰ ਦਿੰਦੀ ਆ। ਫਿਰ ਜੇਕਰ ਉਹ ਭਾਬੋ ਤੋਂ ਡਰਦੀ ਕਸੀਦਾ ਲੈ ਕੇ ਬਹਿ ਜਾਂਦੀ ਆ, ਤਾਂ ਪਤੀ ਨਾਲ ਸੰਬੰਧਿਤ ਯਾਦਾਂ ਵਿੱਚ ਡੁੱਬੀ ਹੋਣ ਕਰਕੇ ਉਸਦੀ ਸੂਈ ਕਸੀਦੇ ਦੀ ਥਾਂ ਪੋਟੇ ਵਿੱਚ ਪੁੜ ਜਾਂਦੀ ਆ ਤੇ ਤੰਗ ਆ ਕੇ ਉਹ ਸਾਰਾ ਕੁਝ ਛੱਡ ਛਡਾ ਕੇ ਯਾਦਾਂ ਦੇ ਵਹਿਣ ਵਿੱਚ ਵਹਿ ਜਾਂਦੀ ਆ। ਤੇ ਉਸਨੂੰ ਸਾਵਣ ਦੇ ਉਹ ਦਿਨ ਯਾਦ ਆਉਂਦੇ ਨੇ ਜਦੋਂ ਉਸਦਾ ਪਤੀ ਘਰ ਸੀ ਤੇ ਉਸਨੇ ਖੂਬ ਹਾਰ ਸ਼ਿੰਗਾਰ ਲਾਇਆ ਹੋਇਆ ਸੀ ਤੇ ਉਹ ਅੰਬੀ ਥੱਲੇ ਬੈਠ ਕੇ ਚਰਖਾ ਕੱ ਕੱਤਣ ਲੱਗ ਪਈ ਤੇ ਉਸਦਾ ਪਤੀ ਉਸਦੇ ਕੋਲ ਬੈਠ ਕੇ ਉਸਨੂੰ ਪਰਦੇਸਾਂ ਤੇ ਲੜਾਈ ਦੀਆਂ ਗੱਲਾਂ ਸੁਣਾਉਂਦਾ ਸੁਣਾਉਂਦਾ ਸੌਂ ਗਿਆ। ਪਤੀ ਨੂੰ ਸੁੱਤਾ ਦੇਖ ਕੇ ਉਹਨੇ ਚਰਖੀ ਦੀ ਚਰਮਖ ਤੋਂ ਕਾਲਖ ਲਾਹ ਕੇ ਸ਼ਰਾਰਤ ਨਾਲ ਉਸਦੇ ਮੱਥੇ ਉੱਪਰ ਲਾ ਦਿੱਤੀ। ਪਤੀ ਨੂੰ ਇਸ ਬਾਰੇ ਕੁਝ ਪਤਾ ਨਾ ਲੱਗੇ ਤੇ ਉਹ ਖਿੜਖਿੜਾ ਕੇ ਹੱਸਣ ਲੱਗੀ। ਉਸਦਾ ਹਾਸਾ ਸੁਣ ਕੇ ਉਸਦਾ ਪਤੀ ਘਬਰਾਇਆ ਹੋਇਆ ਉੱਠ ਪਿਆ ਤੇ ਉਹਨੂੰ ਹਰ ਵਾਰ-ਵਾਰ ਹੱਸਣ ਦਾ ਕਾਰਨ ਪੁੱਛ ਰਿਹਾ ਸੀ, ਪਰ ਉਹ ਨਹੀਂ ਸੀ ਦੱਸ ਰਹੀ। ਅਖੀਰ ਜਦੋਂ ਉਸਨੇ ਚਰਖੀ ਦੇ ਸ਼ੀਸ਼ੇ ਵਿੱਚੋਂ ਆਪਣੇ ਮੱਥੇ ਉੱਪਰ ਲੱਗੀ ਕਾਲਖ ਦੇਖੀ ਤਾਂ ਉਹ ਗੁੱਸੇ ਵਿੱਚ ਆ ਗਿਆ ਤੇ ਉਸਨੂੰ ਫੜਨ ਲਈ ਉਸਦੇ ਮਗਰ ਦੌੜਿਆ ਤੇ ਅੱਗੇ ਅੱਗੇ ਉਹ ਅੱਗੇ ਅੱਗੇ ਦੌੜਨ ਲੱਗੀ। ਤੇ ਇਸ ਤਰ੍ਹਾਂ ਉਹ ਕਦੇ ਅੰਬੀ ਦੁਆਲੇ, ਕਦੇ ਮੰਜੀ ਦੁਆਲੇ ਘੁੰਮਣ ਲੱਗੇ, ਪਰ ਉਹ ਉਸ ਨੂੰ ਡਾਹੀ ਨਹੀਂ ਸੀ ਦੇ ਰਹੀ।
ਮਤਲਬ ਕਿ ਉਹ ਤੋਂ ਫੜੀ ਫੜੀ ਨਹੀਂ ਸੀ ਜਾ ਰਹੀ। ਇਸੇ ਭੱਜ ਦੌੜ ਦੇ ਵਿੱਚ ਉਸਦੇ ਪਤੀ ਦੀ ਪੱਗ ਲਹਿ ਗਈ ਅਤੇ ਉਸਦੇ ਆਪਣੇ ਸਿਰੋਂ ਚੁੰਨੀ ਲਹਿ ਗਈ। ਅੰਤ ਦੋਵੇਂ ਹੱਫ ਕੇ ਚੁੱਪ ਕਰਕੇ ਬੈਠ ਗਏ। ਸਿਪਾਹੀ ਦੀ ਪਤਨੀ ਨੂੰ ਇਹ ਦਿਨ ਬਹੁਤ ਭਾਗਾਂ ਭਰਿਆ ਪ੍ਰਤੀਤ ਹੁੰਦਾ। ਅੱਜ ਪਤੀ ਦੇ ਵਿਛੋੜੇ ਵਿੱਚ ਉਸਨੂੰ ਅੰਬੀ ਦਾ ਬੂਟਾ ਚੰਗਾ ਨਹੀਂ ਲੱਗਦਾ ਅਤੇ ਉਹ ਕਿਸੇ ਵੇਲੇ ਕਿਸੇ ਵੇਲੇ ਉਹ ਤਰਖਾਣ ਨੂੰ ਸਦਵਾ ਕੇ ਉਹਨੂੰ ਕਟਵਾ ਦੇਣਾ ਚਾਹੁੰਦੀ ਹੈ, ਪਰ ਜਲਦੀ ਉਸਨੂੰ ਆਪਣੀ ਗਲਤੀ ਦਾ ਇਹ ਅਨੁਭਵ ਹੁੰਦਾ ਕਿ ਜੇ ਉਹ ਅੰਬੀ ਦਾ ਬੂਟਾ ਕਟਵਾ ਦੇਊਗੀ ਤਾਂ ਉਹ ਕਿਸ ਚੀਜ਼ ਉੱਪਰ ਚੜ੍ਹ ਕੇ ਆਪਣੇ ਪਤੀ ਦਾ ਰਾਹ ਦੇਖੂਗੀ। ਅੱਗੇ ਹੈਗਾ ਮਸੀਹਾ। ਮਸੀਹਾ ਕਵਿਤਾ shiv kumar batalvi ਦੀ ਰਚਨਾ। ਇਸ ਕਵਿਤਾ ਦਾ ਵਿਸ਼ਾ ਅਜੋਕੇ ਸਮੇਂ ਦੇ ਵਿੱਚ ਮਨੁੱਖ ਦੇ ਵਿੱਚ ਆਪਸੀ ਨਿੱਘ ਅਤੇ ਪਿਆਰ ਦੀ ਘਾਟ ਆ। ਇਸ ਦੇ ਵਿੱਚ ਕਵੀ ਆਪਣੇ ਦੋਸਤਾਂ ਤੱਕ ਆਪਣੇ ਸੰਤੇ ਸੰਦੇਸ਼ ਪਹੁੰਚਾਉਣ ਲਈ ਸੱਚ ਦੀ ਸੂਲੀ ਚੜ੍ਹਦਾ ਹੋਇਆ ਆਲੇ ਦੁਆਲੇ ਵਿੱਚ ਜਿਹੜਾ ਜ਼ੁਲਮ ਸੰਬੰਧੀ ਇੱਕ ਗੀਤ ਸੁਣਾਉਣ ਦਾ ਯਤਨ ਕਰਦਾ ਜਿਹੜਾ ਪਸਰਿਆ ਹੋਇਆ। ਇਸ ਸੰਬੰਧੀ ਲੋਹੜੀ ਤੋਂ ਪਹਿਲੇ ਮਹੀਨੇ ਪੋਹ ਦੀ ਸੰਗਰਾਂਦ ਦੇ ਦਿਨ ਹੋ ਰਹੇ ਦੋਸਤੀ ਦੇ ਜਸ਼ਨ ਦੇ ਵਿੱਚ ਉਹ ਕਹਿੰਦਾ ਕਿ ਇਹ ਗੀਤ ਸੁਣ ਕੇ ਉਹ ਨਾ ਆਪਣਾ ਫਰਜ਼ ਪੂਰਾ ਕਰ ਰਿਹਾ, ਇਹ ਗੀਤ ਸੁਣਾ ਕੇ ਉਹ ਆਪਣਾ ਫਰਜ਼ ਪੂਰਾ ਕਰ ਰਿਹਾ। ਉਹ ਅੱਗ ਦੇ ਅਤੇ ਧੁੱਪ ਦੇ ਇਸ ਤਿਉਹਾਰ ਦੇ ਮੌਕੇ ਉੱਤੇ ਕਹਿੰਦਾ ਕਿ ਉਹ ਵੇਖ ਰਿਹਾ ਕਿ ਉਹਨਾਂ ਦੇ ਲਹੂ ਸਰਦ ਹੋ ਚੁੱਕੇ ਨੇ, ਉਹਨਾਂ ਵਿੱਚ ਨਿੱਘ ਨਹੀਂ, ਹੱਕ ਲਈ ਉੱਠਣ ਵਾਲੀ ਆਵਾਜ਼ ਦੇ ਸ਼ਬਦਾਂ ਦਾ ਸਿੱਕਾ ਸੀਤ ਹੈ ਅਤੇ ਬੋਲਾਂ ਦਾ ਲੋਹਾ ਸਰਦ ਹੈ। ਅੱਜ ਬਾਗਾਂ ਵਿੱਚ ਆਈ ਬਹਾਰ ਦੇ ਹੋਠਾਂ ਉੱਤੇ ਖੇੜੇ ਦੀ ਥਾਂ ਡੂੰਘੀ ਚੁੱਪ ਪਸਰੀ ਹੋਈ ਹੈ ਅਤੇ ਇਹੋ ਜਿਹੀ ਸਥਿਤੀ ਵਿੱਚ ਉਹ ਦੋਸਤੀ ਦੇ ਇਸ ਦਿਵਸ ਉੱਤੇ ਜ਼ਿੰਦਗੀ ਦੇ ਵਾਰਸਾਂ ਨੂੰ ਬੇਨਤੀ ਕਰਦਾ ਕਿ ਉਹ ਇਹ ਗੱਲ ਸਮਝ ਲੈਣ ਕਿ ਜ਼ਿੰਦਗੀ ਕੋਈ ਸੁਪਨਾ ਨਹੀਂ, ਸਗੋਂ ਇੱਕ ਫਰਜ਼ ਹੈ। ਸਾਨੂੰ ਫਰਜ਼ ਪੂਰਾ ਕਰਨ ਲਈ ਆਪਣੀ ਦੋਸਤੀ ਦੇ ਰੰਗ ਨੂੰ ਹੋਰ ਗੂੜ੍ਹਾ ਕਰਨਾ ਚਾਹੀਦਾ। ਸਾਨੂੰ ਆਪਣੀ ਦੋਸਤੀ ਦੇ ਸਰਦ ਮੌਸਮ ਦੀ ਤਲੀ ਉੱਤੇ ਸੁਲਗਦੇ ਸੂਰਜ ਨੂੰ ਰੱਖ ਦੇਣਾ ਚਾਹੀਦਾ ਅਤੇ ਇਸ਼ਕ, ਸੱਚ, ਸੁਹਜ, ਗਿਆਨ ਦੇ ਅਮਲਾਂ ਨੂੰ ਸ਼ੌਂਕ ਨਾਲ ਅਪਣਾਉਣਾ ਚਾਹੀਦਾ। ਨਾਲ ਹੀ ਜ਼ਿੰਦਗੀ ਦੇ ਕਾਤਲਾਂ ਨੂੰ ਕਹਿ ਦੇਣਾ ਚਾਹੀਦਾ ਕਿ ਜ਼ਿੰਦਗੀ ਦੇ ਅਰਥ ਬਹੁਤ ਹੁਸੀਨ ਨੇ ਅਤੇ ਉਹ ਇਹਨਾਂ ਨੂੰ ਪੜ੍ਹਨ ਅਤੇ ਆਉਣ ਵਾਲੇ ਸੂਰਜਾਂ ਦੀ ਧੁੱਪ ਨੂੰ ਜ਼ਖਮੀ ਨਾ ਕਰਨ, ਸਗੋਂ ਅੱਗੋਂ ਚੰਗਾ ਸਮਾਂ ਆਉਣ ਦੇਣ। ਕਵੀ ਕਹਿੰਦਾ ਕਿ ਅੱਜ ਜਿਹੜਾ ਹੁਸਨ ਦੀ ਮਾਸੂਮੀਅਤ, ਸੂਹੀ ਮੁਹੱਬਤ ਅਤੇ ਸੁਨਹਿਰੇ ਦਿਲਾਂ ਦਾ ਮੇਲ ਹੋ ਰਿਹਾ, ਇਸ ਵਿੱਚ ਉਸ ਨੂੰ ਦੋਸਤੀ ਦਾ ਹਰਫ ਬੈਠਾ ਰੋ ਰਿਹਾ ਸੁਣਾਈ ਦਿੰਦਾ ਅਤੇ ਦੋਸਤੀ ਦਾ ਹਰਫ ਇੱਥੇ ਹਰ ਰੋਜ਼ ਜ਼ਖਮੀ ਹੋ ਰਿਹਾ। ਇਸ ਹਰਫ ਨੂੰ ਹੋਰ ਜ਼ਖਮੀ ਨਹੀਂ ਕਰਨਾ ਚਾਹੀਦਾ ਅਤੇ ਆਉਣ ਵਾਲੇ ਸੂਰਜ ਦੀ ਧੁੱਪ ਦੀ ਰਾਖੀ ਕਰਨੀ ਚਾਹੀਦੀ ਹੈ। ਇਹ ਜੋ ਸਾਡੀ ਖੁਦਕੁਸ਼ੀ ਦਾ ਸਰਦ ਮੌਸਮ ਆ ਰਿਹਾ ਹੈ, ਸਾਨੂੰ ਇਸ ਤੋਂ ਬਚਣ ਦਾ ਕੋਈ ਹੀਲਾ ਕਰਨਾ ਚਾਹੀਦਾ ਅਤੇ ਇਸ ਮੌਸਮ ਦੀ ਤਲੀ ਉੱਤੇ ਕੋਈ ਸੂਰਜ ਧਰਨਾ ਚਾਹੀਦਾ।
ਧਰਨਾ ਚਾਹੀਦਾ। ਕਵੀ ਚਾਹੁੰਦਾ ਕਿ ਅੱਜ ਦੋਸਤੀ ਦੇ ਜਸ਼ਨ ਦੀ ਪਹਿਲੀ ਸ਼ਾਮ ਉੱਤੇ ਜੇ ਉਸਦੇ ਦੋਸਤ ਉਸਦੇ ਗੀਤ ਦੇ ਪਵਿੱਤਰ ਹਰਫ ਪੜ੍ਹਨਗੇ ਤੇ ਜੰਗ ਤੇ ਅਮਨ ਦੇ ਠੀਕ ਅਰਥ ਜਾਣ ਲੈਣਗੇ, ਤਾਂ ਦੋਸਤਾਂ ਦੀ ਕਸਮ ਖਾ ਕੇ ਕਹਿੰਦਾ ਕਿ ਉਹ ਦੋਸਤਾਂ ਲਈ ਮਰੇਗਾ। ਉਹ ਦੋਸਤੀ ਦੇ ਮੌਸਮਾਂ ਨੂੰ ਹੋਰ ਗੂੜ੍ਹੇ ਕਰਨ ਲਈ ਹਰ ਰੋਜ਼ ਸੂਲੀ ਚੜ੍ਹੇਗਾ ਤੇ ਆਪਣੇ ਦੋਸਤਾਂ ਨਾਲ ਮੁਹੱਬਤ ਦੀ ਕਸਮ ਖਾ ਕੇ ਇਕਰਾਰ ਕਰਦਾ ਕਿ ਉਹ ਦੋਸਤੀ ਦੇ ਨਾਂ ਤੋਂ ਸਭ ਕੁਝ ਕੁਰਬਾਨ ਕਰ ਦਊਗਾ ਤੇ ਇਨਕਲਾਬ ਆਉਣ ਤੱਕ ਹਰ ਰੋਜ਼ ਸੂਲੀ ਚੜ੍ਹਦਾ ਰਹੇਗਾ। ਸੋ ਇਹ ਸੀ ਤਿੰਨ ਕਵਿਤਾਵਾਂ ਦੇ ਕੇਂਦਰੀ ਆਪਾਂ ਵਿਸ਼ਾ ਵਸਤੂ ਕਰੇ ਨੇ, ਫੇਰ ਪਾਰੋ ਨੇ ਕਿਹਾ ਤੇ ਅੰਬਾਂ ਦੀ ਅੰਬੀ ਅੰਬੀ ਦੇ ਬੂਟੇ ਥੱਲੇ ਤੇ ਮਸੀਹਾ। ਬਾਕੀ ਜਿਹੜੇ ਨੈਕਸਟ ਰਹਿੰਦੇ ਨੇ, ਆਪਾਂ ਨੈਕਸਟ ਵੀਡੀਓ ਅਪਲੋਡ ਕਰਾਂਗੇ, ਜਿਵੇਂ ਤੇਰੀ ਹਜ਼ੂਰ ਮੇਰੀ ਹਾਜ਼ਰੀ ਦੀ ਦਾਸਤਾਨ, ਮੈਂ ਹੁਣ ਵਿਦਾ ਹੁੰਦਾ ਹਾਂ, ਇਹ ਸਾਰੇ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਤੁਹਾਡਾ ਪਾਸਿੰਗ ਫਾਰਮੂਲਾ ਆਪਾਂ ਨੇ ਆਲਰੇਡੀ ਚੈਨਲ ਤੇ ਅਪਲੋਡ ਕਰ ਰੱਖਿਆ ਪੰਜਾਬੀ ਲਾਜ਼ਮੀ ਦਾ ਵੀ, ਕਿਵੇਂ ਤੁਸੀਂ ਆਪਣੀ ਤਿਆਰੀ ਕਰਨੀ ਹੈ ਸ਼ਾਰਟ ਟਾਈਮ ਦੇ ਵਿੱਚ। ਤੇ ਨਾਲ ਦੀ ਨਾਲ ਆਪਾਂ ਜਿਹੜਾ ਕਿ ਤੁਹਾਡੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਨੇ ਪ੍ਰਾਈਵੇਟ ਵਾਲਿਆਂ ਲਈ ਤੇ ਰੈਗੂਲਰ ਵਾਲਿਆਂ ਲਈ ਅਪਲੋਡ ਕੀਤੇ ਹੋਏ ਨੇ, ਇੱਕੋ ਵੀਡੀਓ ਦੇ ਵਿੱਚ ਨੇ। ਇੱਕੋ ਵੀਡੀਓ 'ਚ ਆਪਾਂ ਨੇ ਜਿਹੜੇ ਕਿ ਰੈਗੂਲਰ ਵਾਲੇ ਬੱਚਿਆਂ ਵਾਲੇ ਤੇ ਪ੍ਰਾਈਵੇਟ ਵਾਲਿਆਂ ਦੇ ਵੀ ਅਪਲੋਡ ਕੀਤੇ ਹੋਏ ਨੇ, ਡਿਸਟੈਂਸ ਐਜੂਕੇਸ਼ਨ ਵਾਲਿਆਂ ਦੇ। ਸੋ ਉਹਨਾਂ ਵੀਡੀਓਜ਼ ਨੂੰ ਜ਼ਰੂਰ ਵਾਚ ਕਰੋ। Thanks.